ਕਿਸੇ ਦੇ ਸਾਹਮਣੇ ਨਾ ਕੱਢੋ ਆਪਣੇ ਬੱਚੇ ਵਿੱਚ ਕਮੀ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਵਿਸ਼ਾ ਅਸੀਂ ਚੁਣਿਆ ਨਾ ਜੀ, ਉਹ ਹੈ ਬਹੁਤ ਨਾਰਮਲ ਹੈ, ਸਧਾਰਨ ਹੈ, ਜਿਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਇਹ ਵਿਸ਼ਾ ਕੋਈ ਵਿਸ਼ਾ ਹੀ ਨਹੀਂ ਹੈ। ਤੇ ਇਹਨੂੰ ਨਾ ਅਸੀਂ ਅਣਗੌਲੇ ਤੌਰ ਤੇ ਜਾਂ ਨਾਰਮਲੀ ਚੱਲਦੇ ਹੋਏ ਜ਼ਿੰਦਗੀ ਦੇ ਵਿੱਚ ਇਹ ਗਲਤੀਆਂ ਕਰ ਜਾਂਦੇ ਹਾਂ, ਜਿਹਦੇ ਵੱਲ ਅਸੀਂ ਹੁਣ ਧਿਆਨ ਦੇਣਾ ਹੈ। ਉਹ ਧਿਆਨ ਕੀ ਦੇਣਾ ਜੀ, ਕਿ ਕਈ ਵਾਰ ਨਾ ਅਸੀਂ ਬੱਚਿਆਂ ਸਮੇਤ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬੈਠੇ ਹੁੰਦੇ ਆ, ਦੋਸਤਾਂ ਮਿੱਤਰਾਂ 'ਚ ਬੈਠੇ ਹੁੰਦੇ ਆ, ਜਾਂ ਕਿਸੇ ਵਿਆਹ ਪ੍ਰੋਗਰਾਮ 'ਚ ਬੈਠੇ ਹੁੰਦੇ ਆ। ਉੱਥੇ ਨਾ ਅਸੀਂ ਜਦੋਂ ਵਿਚਾਰ ਕਰਨਾ ਸ਼ੁਰੂ ਕਰਦੇ ਆ, ਤਾਂ ਉਸ ਵਿਚਾਰ ਦੇ ਵਿੱਚ ਨਾ ਸਾਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਬੱਚੇ ਨੂੰ ਆਪਣੇ ਨੂੰ ਡਾਊਨ ਕਰ ਰਹੇ ਹਾਂ ਜਾਂ ਥੋੜ੍ਹਾ ਜਿਹਾ ਉਹਦਾ ਹੌਸਲਾ ਘਟਾ ਰਹੇ ਹਾਂ, ਸਾਨੂੰ ਨਹੀਂ ਪਤਾ ਹੁੰਦਾ। ਅਸੀਂ ਤਾਂ ਨਾਰਮਲੀ ਗੱਲ ਕਰਦੇ ਹੁੰਦੇ ਹਾਂ। ਮੰਨ ਲਓ ਤੁਹਾਡੇ ਬੱਚੇ ਦਾ ਕੱਦ ਛੋਟਾ ਰਹਿ ਗਿਆ, ਤੇ ਕਈ ਵਾਰ ਤੁਸੀਂ ਨਾ ਸਾਰਿਆਂ ਦੇ ਸਾਹਮਣੇ ਡਿਸਕਸ ਕਰੀ ਜਾਂਦੇ ਹੋ, ਬਾਕੀ ਤਾਂ ਠੀਕ ਹੈ ਜੀ ਬੱਚਾ ਸਾਰੇ ਪਾਸਿਓਂ, ਬਸ ਨਾ ਇੱਕ ਕੱਦ ਛੋਟਾ ਰਹਿ ਗਿਆ, ਕੀ ਕਰੀਏ? ਉਹ ਬੱਚਾ ਨਾਲ ਬੈਠਾ, ਮੰਨ ਲਓ ਬੱਚਾ ਸੋਚਦਾ, ਅੱਛਾ, ਇਹਦਾ ਮਤਲਬ ਕੱਦ ਛੋਟਾ ਰਹਿਣਾ ਇੱਕ ਕਮੀ ਹੈ, ਇੱਕ ਕਮਜ਼ੋਰੀ ਹੈ। ਤੇ ਜਾਂ ਇਹ ਬੱਚਾ ਬਾਕੀ ਤਾਂ ਠੀਕ ਹੈ ਜੀ, ਕੀ ਕਰੀਏ ਹੁਣ, ਇਹਦੀ ਨਾ ਥੋੜ੍ਹੀ ਨਿਗਾਹ ਘਟ ਗਈ, ਨਿਗਾਹ ਘਟ ਗਈ, ਐਨਕ ਲਾਉਣੀ ਪੈਂਦੀ ਹੈ। ਬੱਚਾ ਸੋਚਦਾ ਐਨਕ ਲਾਉਣਾ, ਨਿਗਾਹ ਘੱਟ ਹੋਣਾ, ਇਹ ਵੀ ਇੱਕ ਕਮਜ਼ੋਰੀ ਹੈ ਬਹੁਤ ਵੱਡੀ। ਜਾਂ ਇਹ ਬੱਚਾ ਜਿਹੜਾ ਸਾਡਾ ਥੋੜ੍ਹਾ ਬੱਚਾ ਫੁੱਲ ਗਿਆ, ਮੋਟਾ ਹੋ ਗਿਆ, ਬੱਚਾ ਸੋਚਦਾ ਕਿ ਇਹ ਵੀ ਇੱਕ ਕਮਜ਼ੋਰੀ ਹੈ, ਇਹ ਬੱਚਾ ਬਹੁਤ ਪਤਲਾ ਰਹਿ ਗਿਆ। ਮਤਲਬ ਸਾਨੂੰ ਨਹੀਂ ਪਤਾ ਹੁੰਦਾ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਕਰ ਦਿੰਦੇ ਹਾਂ। ਜਾਂ ਕਈ ਵਾਰ ਹੋ ਜਾਂਦਾ, ਨਹੀਂ ਜੀ ਚਲੋ ਠੀਕ ਹੈ, ਪੜ੍ਹਾਈ ਦੀ ਗੱਲ ਹੋ ਜਾਂਦੀ ਹੈ, ਨਹੀਂ ਨਹੀਂ ਪੜ੍ਹਾਈ ਬਸ ਠੀਕ ਠਾਕ ਜੀ ਕਰ ਲੈਂਦਾ ਜੀ। ਬੱਚਾ ਸੋਚਦਾ ਵੀ ਅੱਛਾ ਓਕੇ, ਇਹ ਵੀ ਮੇਰੇ 'ਚ ਕਮੀ ਹੈ। ਸੋ ਕਿਤੇ ਨਾ ਕਿਤੇ ਜਾ ਕੇ ਅਸੀਂ ਨਾ ਆਪਣੇ ਬੱਚੇ ਦਾ ਜਿਹੜਾ ਹੌਸਲਾ ਹੈ ਨਾ, ਆਪਣੇ ਆਪ ਅਸੀਂ ਖਤਮ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸੋ ਜਦੋਂ ਵੀ ਤੁਸੀਂ ਕੋਈ ਗੱਲ ਕਰਨੀ ਹੈ ਨਾ ਬੱਚੇ ਨਾਲ, ਬੱਚੇ ਨਾਲ ਉਹਦੇ ਕਮੀ ਬਾਰੇ ਵਿਚਾਰ ਕਰਨੀ ਹੈ, ਕੁਛ ਵੀ ਕਰਨਾ ਹੈ, ਤਾਂ ਉਹਨੂੰ ਇਕੱਲੇ ਬੈਠ ਕੇ ਹੀ ਉਹਦੇ ਨਾਲ ਵਿਚਾਰ ਕਰੋ, ਉਹਦੇ 'ਚ ਕੋਈ ਵੀ ਕਮੀ ਹੈ। ਸਗੋਂ ਉਹ ਜਿਹੜੀ ਕਮੀ ਤੁਹਾਨੂੰ ਲੱਗਦੀ ਹੈ ਕਿ ਹੈ, ਤਾਂ ਉਹਦੇ ਵਿੱਚ ਤੁਸੀਂ ਉਹਨੂੰ ਮੋਟੀਵੇਟ ਕਰਨਾ ਹੈ ਕਿ ਨਹੀਂ, ਇਹ ਸਰੀਰਕ ਕਮੀਆਂ ਕੋਈ ਵੱਡੀ ਕਮੀ ਨਹੀਂ ਹੁੰਦੀ ਇਸ ਤਰ੍ਹਾਂ, ਜਾਂ ਨਿਗਾਹ ਦਾ ਘੱਟ ਹੋਣਾ ਕੀ ਹੈ, ਇਹ ਤੇਰੇ ਹੱਥ 'ਚ ਥੋੜ੍ਹਾ ਸੀ। ਸੋ ਇਸ ਕਰਕੇ ਥੋੜ੍ਹਾ ਜਿਹਾ ਨਾ ਤੁਸੀਂ ਧਿਆਨ ਦੇਣਾ ਹੈ ਕਿ ਬੱਚੇ ਦਾ ਹੌਸਲਾ ਜਿਹੜਾ ਹੈ, ਇਹ ਜ਼ਰੂਰੀ ਨਹੀਂ ਜਿਹੜੀਆਂ ਗੱਲਾਂ ਮੈਂ ਕੀਤੀਆਂ ਸਿਰਫ ਅਸੀਂ ਇਹੀ ਕਰਦੇ ਹਾਂ, ਇਹ ਤੋਂ ਇਲਾਵਾ ਪਤਾ ਨਹੀਂ ਕਿੰਨੀਆਂ ਕਰ ਦਿੰਦੇ ਹਾਂ। ਸੋ ਮੇਰਾ ਜਿਹੜਾ ਤੁਹਾਡੇ ਨਾਲ ਵਿਚਾਰ ਕਰਨ ਦਾ ਮਤਲਬ ਹੈ ਅੱਜ, ਉਹ ਓਵਰਆਲ ਵਿਚਾਰ ਕਰਨ ਦਾ ਹੈ ਕਿ ਤੁਸੀਂ ਕਦੇ ਵੀ ਜਦੋਂ ਵੀ ਕਿਤੇ ਇਕੱਠੇ ਬੈਠ ਕੇ ਆਪਣੇ ਬੱਚੇ ਦੇ ਬਾਰੇ 'ਚ ਗੱਲਬਾਤ ਕਰਨੀ ਹੈ, ਤਾਂ ਉਹਦੇ 'ਚ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਕਿਤੇ ਅਸੀਂ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਜਿਹਦੇ ਨਾਲ ਸਾਡਾ ਬੱਚਾ ਜਿਹੜਾ ਹੈ ਉਹ ਹੀਣ ਭਾਵਨਾ ਦਾ ਸ਼ਿਕਾਰ ਨਾ ਹੋ ਜਾਵੇ ਕਿਤੇ। ਇਸ ਗੱਲ ਨੂੰ ਅਸੀਂ ਬਹੁਤ ਜ਼ਿਆਦਾ ਧਿਆਨ ਦੇ ਵਿੱਚ ਰੱਖਣਾ। ਸਤਿ ਸ਼੍ਰੀ ਅਕਾਲ ਜੀ।